ਅੰਮ੍ਰਿਤਸਰ ਦੇ ਪਿੰਡ ਫਤਾਹਪੁਰ ਵਿਖੇ ਬਾਬਾ ਮੰਨੇ ਵਾਲੀ ਸਰਕਾਰ ਦਾ ਇੱਥੇ ਦਰਬਾਰ ਹੈ, ਜਿੱਥੇ ਕਿ ਹਰ ਸਾਲ ਮੇਲਾ ਲੱਗਦਾ ਹੈ ਔਰ ਵੱਡੀ ਗਿਣਤੀ ਵਿੱਚ ਲੋਕ ਇੱਥੇ ਮੇਲੇ ਵਿੱਚ ਬਾਬਾ ਜੀ ਦਾ ਆਸ਼ੀਰਵਾਦ ਲੈਣ ਵਾਸਤੇ ਪਹੁੰਚਦੇ ਨੇ। ਤਾਂ ਅੱਜ ਬੀਜੇਪੀ ਦੇ ਰਾਸ਼ਟਰੀ ਮਹਾਮੰਤਰੀ Tarun Chugh ਤੇ ਨਾਲ ਭਾਜਪਾ ਦੇ ਹੋਰ ਲੀਡਰ ਸਾਹਿਬਾਨ ਇੱਥੇ ਪਹੁੰਚੇ ਨੇ ਬਾਬਾ ਜੀ ਦਾ ਆਸ਼ੀਰਵਾਦ ਲੈਣ ਵਾਸਤੇ। ਇਹ ਉਹ ਦਰਬਾਰ ਹੈ ਜਿੱਥੇ ਕਿ ਹਰ ਮੰਗੀ ਮੁਰਾਦ ਪੂਰੀ ਹੁੰਦੀ ਹੈ। ਲੋਕ ਇੱਥੇ ਪਹੁੰਚਦੇ ਨੇ, ਦੂਰੋਂ ਨੇੜਿਓਂ ਪਹੁੰਚਦੇ ਨੇ ਔਰ ਇਹ ਦਰਬਾਰ ਬਹੁਤ ਪੁਰਾਣਾ ਤੇ ਪ੍ਰਾਚੀਨ ਤੇ ਇਤਿਹਾਸਿਕ ਦਰਬਾਰ ਹੈ, ਜਿੱਥੇ ਕਿ ਹਰ ਸਾਲ ਵੱਡੀ ਗਿਣਤੀ ਵਿੱਚ ਲੋਕ ਮੇਲੇ ਵਿੱਚ ਬਾਬਾ ਜੀ ਦਾ ਇੱਥੇ ਆਸ਼ੀਰਵਾਦ ਲੈਣ ਵਾਸਤੇ ਪਹੁੰਚਦੇ ਨੇ ਔਰ ਬਹੁਤ ਹੀ ਸੁੰਦਰ ਢੰਗ ਨਾਲ ਇਸ ਦਰਬਾਰ ਨੂੰ ਜਿਹੜਾ ਕਿ ਉਹ ਬਣਾਇਆ ਗਿਆ ਹੈ। ਤੇ ਕੱਲ੍ਹ ਇੱਕੀ ਜੂਨ ਨੂੰ ਇੱਥੇ ਬਾਬਾ ਜੀ ਦਾ ਸਾਲਾਨਾ ਮੇਲਾ ਮਨਾਇਆ ਜਾਣਾ ਹੈ, ਜਿੱਥੇ ਕਿ ਬੜੀ ਵੱਡੀ ਗਿਣਤੀ ਵਿੱਚ ਲੋਕ ਨਤਮਸਤਕ ਹੋਣ ਵਾਸਤੇ ਪਹੁੰਚਣਗੇ। ਤਾਂ ਅੱਜ ਜ਼ਿਲ੍ਹਾ ਬੀਜੇਪੀ ਦੇ ਹੋਰ ਵੀ ਜਿਹੜੇ ਆਗੂ ਸਾਹਿਬਾਨ ਨੇ, ਉਹ ਬੀਜੇਪੀ ਦੇ ਰਾਸ਼ਟਰੀ ਜਨਰਲ ਸਕੱਤਰ Tarun Chugh ਨਾਲ ਇੱਥੇ ਮੱਥਾ ਟੇਕਣ ਵਾਸਤੇ ਪਹੁੰਚੇ ਨੇ ਬਾਬਾ ਜੀ ਦਰਬਾਰ।
ਬਾਬਾ ਮੰਨੇ ਵਾਲੀ ਸਰਕਾਰ, ਪੀਰ ਵਲੈਤ ਸ਼ਾਹ ਮੋਤੀਆਂ ਵਾਲੀ ਸਰਕਾਰ ਦਾ ਦਰਬਾਰ ਹੈ ਜੀ। ਇਹ ਬਜ਼ੁਰਗ ਹਜ਼ਰਤ ਮੀਆਂ ਮੀਰ ਸਾਹਿਬ ਦੇ ਗੁਰ ਭਾਈ ਨੇ ਔਰ ਸਦੀਆਂ ਤੋਂ ਇਹ ਮੇਲਾ ਚੱਲਦਾ ਆ ਰਿਹਾ ਵਾ। ਜੋ ਵੀ ਇੱਥੇ ਸੰਗਤ ਆਉਂਦੀ ਆ, ਮਾਲਕ ਸਭਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦਾ। ਮਾਨਤਾ ਯੋਗ ਦਰਬਾਰ ਆ ਜੀ। ਅੱਜ ਇਸ ਦਰਬਾਰ ਦੇ ਵਿੱਚ ਸਾਡੇ ਮੰਤਰੀ ਸਾਹਿਬ Tarun Chugh ਜੀ ਆਏ ਹੋਏ ਨੇ। ਇਹਨਾਂ ਦਾ ਆਉਣ ਤੇ ਦਰਬਾਰ ਦੇ ਗੱਦੀ ਨਸ਼ੀਨ ਅਸੀਂ ਬਾਬਾ ਬੋਹੜ ਸ਼ਾਹ ਔਰ ਸਮੂਹ ਸੇਵਾਦਾਰਾਂ ਵੱਲੋਂ ਲੱਖ ਲੱਖ ਧੰਨਵਾਦ ਜੀ। ਆਈ ਹੋਈ ਸੰਗਤ ਦਾ ਲੱਖ ਲੱਖ ਧੰਨਵਾਦ ਜੀ, ਮਿਹਰਬਾਨੀ।
ਜੀ ਸਰ।
ਬੜਾ ਇਤਿਹਾਸਕ ਸਥਾਨ ਹੈ ਔਰ ਇੱਕ ਐਸੀ ਜਗ੍ਹਾ ਜਿੱਥੇ ਪੂਰੇ ਹਿੰਦੁਸਤਾਨ ਤੋਂ ਨਹੀਂ, ਪੂਰੇ ਵਰਲਡ ਤੋਂ ਲੋਕ ਆਉਂਦੇ ਔਰ ਆਪਣੀ ਝੋਲੀ ਭਰ ਕੇ ਲੈ ਕੇ ਜਾਂਦੇ। ਔਰ ਬਾਬਾ ਜੀ ਨੇ ਇਸ ਬੜਾ ਪ੍ਰਤੱਖ ਸਥਾਨ ਤੇ ਇਸ ਪ੍ਰਤੱਖ ਸਥਾਨ ਨੂੰ ਇੱਕ ਵੱਡਾ ਪੱਕਾ ਪੂਰਾ ਬਣਾਇਆ, ਜਿਹਦੇ ਨਾਲ ਅੱਜ ਇੱਥੇ ਪਰਯਟਕ ਬਹੁਤ ਜ਼ਿਆਦਾ ਆ ਰਿਹਾ। ਇੱਥੇ ਹਜੇ ਬਿਲਕੁਲ ਪਿੰਡ ਦੇ ਪਿਛਲੇ ਪਾਸੇ ਹੈ ਔਰ ਰੋਡਸ ਬਣਨ ਕਾਰਨ ਲੋਕ ਦੂਰੋਂ ਦੂਰੋਂ ਇੱਥੇ ਆਉਂਦੇ ਨੇ ਔਰ ਇਹ ਬੜਾ ਹੀ ਪ੍ਰਤੱਖ ਸਥਾਨ ਹੈ।
ਇਤਿਹਾਸਕ ਸਥਾਨ ਹੈ ਔਰ ਝੋਲੀਆਂ ਭਰਨ ਵਾਲਾ ਥਾਂ ਹੈ। ਔਰ ਬਾਬਾ ਬੋਹੜ ਸ਼ਾਹ ਜੀ ਨੇ ਹਮੇਸ਼ਾ ਹੀ ਮੈਨੂੰ ਆਸ਼ੀਰਵਾਦ ਦਿੱਤਾ ਔਰ ਮੈਨੂੰ ਇਸ ਥਾਂ ਤੋਂ ਬਹੁਤ ਲਗਾਵ ਹੈ, ਮੇਰੇ ਪਰਿਵਾਰ ਦਾ ਇਸ ਥਾਂ ਨਾਲ ਬਹੁਤ ਲਗਾਵ ਹੈ। ਔਰ ਜਦੋਂ ਵੀ ਮੈਂ ਕਿਤੇ ਕੋਸ਼ਿਸ਼ ਕਰਨਾ ਅੰਮ੍ਰਿਤਸਰ ਆਵਾਂ ਤੇ ਇੱਥੇ ਆ ਕੇ ਇਹਨਾਂ ਕੋਲੋਂ ਅਸੀਸ ਲੈ ਕੇ ਜਾਈਦੀ ਹੈ, ਆਸ਼ੀਰਵਾਦ ਲੈ ਕੇ ਜਾਈਦਾ। ਔਰ ਅੱਜ ਵੀ ਸਾਰੀ ਸੰਗਤ ਦੇ ਨਾਲ, ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਇੱਥੇ ਆਇਆ ਔਰ ਬਾਬਾ ਜੀ ਕੋਲ ਆਸ਼ੀਰਵਾਦ ਲਿੱਤਾ। ਬਹੁਤ ਪ੍ਰਤੱਖ ਜਗ੍ਹਾ ਹੈ।
ਦਰਬਾਰ ਦਾ ਬਹੁਤ ਸੁਧਾਰ ਵੀ ਹੋ ਗਿਆ, ਪਹਿਲੇ ਤੇ ਬਹੁਤ
ਬਹੁਤ। ਮੈਂ ਦੇਖਦਾ ਜਦੋਂ ਮੈਂ ਆਉਂਦਾ ਸਾਂ ਤੇ ਮਿੱਟੀ ਵਾਲੀ ਰੋਡ ਹੁੰਦੀ ਸੀ, ਕੱਚਾ ਰਸਤਾ ਹੁੰਦਾ ਸੀ ਔਰ ਐਸਾ ਟਾਈਮ ਸੀ ਕਿ ਵੀ ਇੱਥੇ ਗੱਡੀ ਫਸ ਜਾਣੀ ਤੇ ਗੱਡੀ ਨਿਕਲਣੀ ਔਖੀ ਹੋ ਜਾਣੀ। ਮੇਰੀ ਆਪਣੀ ਸਕੋਰਪੀਓ ਕਈ ਵਾਰੀ ਇੱਥੇ ਫਸੀ ਔਰ ਇਹ ਟਾਇਰ ਕੱਢਣ ਵਾਸਤੇ ਅਸੀਂ ਬਾਹਰੋਂ ਟਰਾਲੀ ਲੈ ਕੇ ਆਣੀ ਤੇ ਫਿਰ ਗੱਡੀ ਕਢਾਣੀ। ਲੇਕਿਨ ਅੱਜ ਬਹੁਤ ਵਧੀਆ ਰੋਡ, ਸੇਵਾ ਮੇਰੇ ਜਿੰਮੇ ਲੱਗੀ ਸੀ ਰੋਡ ਦੀ ਤੇ ਆਪਾਂ ਰੋਡ ਦੀ ਸੇਵਾ ਵੀ ਕਰਾਈ। ਔਰ ਇੱਥੇ ਇਸ ਜਿਹੜਾ ਪ੍ਰਤੱਖ ਸਥਾਨ ਹੈ, ਅੱਜ ਪਰਯਟਕ ਜਿਹੜਾ ਇੱਥੇ ਸ਼ਰਧਾਲੂ ਜਿਹੜਾ ਹੈ ਉਹ ਪਾਕਿਸਤਾਨ ਤੋਂ ਵੀ ਆਉਂਦਾ ਹੈ, ਫੋਰਨ ਤੋਂ, ਕੈਨੇਡਾ ਤੋਂ ਲੋਕ ਆਉਂਦੇ ਨੇ ਔਰ ਇਸ ਥਾਂ ਤੇ ਆ ਕੇ ਮੱਥਾ ਟੇਕਦੇ ਹੈ ਔਰ ਆਪਣੀਆਂ ਝੋਲੀਆਂ ਭਰ ਕੇ ਜਾਂਦੇ। ਔਰ ਬੜਾ ਹੀ ਸੁੰਦਰ, ਤੁਸੀਂ ਵੀ ਦੇਖੋਗੇ ਅੱਜ ਸਾਰੀ ਥਾਂ ਪੱਕੀ ਹੋ ਗਈ ਹੈ ਔਰ ਬੜੀ ਅਦਭੁਤ ਹੈ ਔਰ ਬੜਾ ਅਧਿਆਤਮ ਦਾ ਕੇਂਦਰ ਹੈ। ਤੁਹਾਨੂੰ ਇੱਥੇ ਆਓ ਤੇ ਲੱਗਦਾ ਹੈ ਕਿ ਕਿਸੇ ਅਧਿਆਤਮਿਕ ਸਥਲ ਤੇ ਆਏ ਹੋ। ਇੱਥੋਂ ਦੀ ਜਿਹੜੀ ਰੂਹਾਨੀ ਸਾਰੀ ਵਾਤਾਵਰਣ ਬੜਾ ਰੂਹਾਨੀ ਹੈ,
ਰੂਹ ਖੁਸ਼ ਹੋ ਜਾਂਦੀ ਇੱਥੇ ਆ ਕੇ।
ਬਹੁਤ ਖੁਸ਼ ਹੁੰਦੀ ਜੀ। ਔਰ ਮੈਂ ਤੁਹਾਨੂੰ ਵੀ ਕਹਾਂਗਾ ਕਿ ਜਿਸ ਤਰ੍ਹਾਂ ਮੈਂ ਆਉਣਾ, ਤੁਸੀਂ ਵੀ ਆਇਆ ਕਰੋ।
ਤੇ ਪਿੰਡ ਫਤਾਹਪੁਰ ਵਿਖੇ ਰੂਹਾਨੀਅਤ ਦਾ ਦਰਬਾਰ ਬਾਬਾ ਮੰਨੇ ਸ਼ਾਹ ਜੀ ਦਾ ਦਰਬਾਰ, ਜਿੱਥੇ ਕਿ ਹਰ ਸਾਲ ਇੱਕੀ ਜੂਨ ਨੂੰ ਸਾਲਾਨਾ ਮੇਲਾ ਲੱਗਦਾ ਹੈ, ਜਿਸ ਵਿੱਚ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਵਿੱਚ ਇੱਥੇ ਲੋਕ ਪਹੁੰਚਦੇ ਨੇ, ਬਾਬਾ ਜੀ ਦਾ ਆਸ਼ੀਰਵਾਦ ਲੈਣ ਵਾਸਤੇ ਪਹੁੰਚਦੇ ਨੇ। ਔਰ ਇਸ ਦਰਬਾਰ ਨੂੰ ਜਿਹੜੀ ਅਪਰੋਚ ਰੋਡ ਹੈ ਉਹ ਕੱਚੀ ਸੀਗੀ, ਤਾਂ Tarun Chugh ਨੇ ਇਸ ਰੋਡ ਨੂੰ ਪੱਕਾ ਬਣਵਾਇਆ ਤਾਂ ਜੋ ਜਿਹੜੀ ਵੀ ਸੰਗਤ, ਜਿਹੜੇ ਲੋਕ ਇੱਥੇ ਪਹੁੰਚਦੇ ਨੇ ਉਹਨਾਂ ਦੀ ਰਾਹ ਆਸਾਨ ਹੋ ਸਕੇ। ਤੇ ਅੱਜ BJP ਦੇ ਰਾਸ਼ਟਰੀ ਜਨਰਲ ਸਕੱਤਰ Tarun Chugh ਆਪਣੀ ਟੀਮ ਦੇ ਨਾਲ ਇੱਥੇ ਨਤਮਸਤਕ ਹੋਣ ਵਾਸਤੇ ਪਹੁੰਚੇ ਹੋਏ ਨੇ। ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।